ਤੇ ਲੈ ਵੀ ਹੁਣ ਗੱਲ ਕਰਦੇ ਆ ਆਪਣੇ ਘੋੜੇ ਦੀ। ਪਹਿਲਾਂ ਤਾਂ ਇਹਦਾ ਮੈਨੂੰ ਨਾਮ ਦੱਸ।
ਇਹਦਾ ਨਾਮ ਨਵਾਬ ਹੈ ਵੀਰੇ।
ਨਵਾਬ, ਠੀਕ ਆ।
ਹਾਂਜੀ।
ਤੇ ਕੱਦ ਕਿੰਨਾ ਹੋ ਗਿਆ ਬਾਈ ਘੋੜੇ ਦਾ?
ਕੱਦ 65 ਪਲੱਸ ਆ ਬਾਈ।
65 ਤੋਂ ਉੱਤੇ ਜਾਂਦਾ ਹੁਣ।
ਹਾਂਜੀ
ਠੀਕ ਹੈ। ਤੇ ਜਿਵੇਂ ਹੁਣ ਗੁਰਪਿਆਰ ਆਪਾਂ ਬੜੇ ਲੋਕ ਦੇਖਦੇ ਆ ਹਨਾ ਯਾਰ ਵੀ ਲੱਖ ਲੱਖ ਡੇਢ ਡੇਢ ਲੱਖ ਰੁਪਏ ਫੀਸ ਰੱਖੀ ਬੈਠੇ, ਤੇ ਕਈ ਵਾਰੀ ਕੋਈ ਬੰਦਾ ਆ ਜਾਂਦਾ ਹਨਾ, ਘੋੜੀਆਂ ਲੈ ਕੇ ਆ ਜਾਂਦਾ ਯਾਰ, ਥੋੜੇ ਕੋਈ ਮਾਤੜੀ ਬੰਦਾ ਹੁੰਦਾ, ਤਾਂ ਫੀਸ ਦਾ ਕਿੰਨੀ ਆਪਾਂ ਫੀਸ ਲੈਂਦੇ ਆ, ਤੇ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਕੀ ਮਤਲਬ ਰੇਟ ਲੱਗੂਗਾ?
ਹਾਂਜੀ। ਇਹ ਬਈ ਦੋ ਤਿੰਨ ਗੱਲਾਂ ਨੇ ਇਹਦੇ ਚ।
ਹਾਂਜੀ
ਜੇ ਤਾਂ ਆਪਾਂ ਫੀਸ ਜਮਾ ਨਾਰਮਲ ਰੱਖਦੇ ਆ ਤਾਂ ਲੋਕ ਇਹ ਚੀਜ਼ ਸੋਚਦੇ ਆ ਯਾਰ ਵੀ ਉਹੀ ਹੈ, ਹਾਂ ਘੋੜਾ ਖਰਾਬ ਆ ਜਾਂ ਕੁਝ ਵੀ ਲਾ ਲਾ ਵੀ ਨੈਗੇਟਿਵਿਟੀ ਹਰ ਇੱਕ ਬੰਦੇ ਦੇ ਦਿਮਾਗ 'ਚ ਹੁੰਦੀ ਆ।
ਹਾਂਜੀ, ਉਹੀ ਆ, ਘੋੜਾ ਖਰਾਬ ਆ। ਹਾਂ ਹਾਂਜੀ, ਨੈਗੇਟਿਵਿਟੀ, ਹਾਂਜੀ।
ਤੇ ਅਸੀਂ ਫੀਸ ਰੱਖੀ ਹੋਈ 31,000 ਰੁਪਿਆ।
31,000 ਰੁਪਇਆ।
ਹਾਂਜੀ। ਤੇ ਬਾਕੀ ਬੰਦਾ ਦੇਖ ਕੇ।
ਤੇ ਜਿਸ ਹਿਸਾਬ ਦੇ ਨਾਲ ਇਹਨਾਂ ਦਾ ਘੋੜਾ ਸੋਹਣਾ ਗਾ ਤੇ ਅਰਜਨ ਰੌਲੀ ਵਾਲੇ ਦਾ ਪੁੱਤ ਹੈਗਾ, 31,000 ਵੀ ਤੁਹਾਨੂੰ ਕੋਈ ਜ਼ਿਆਦਾ ਨਹੀਂ ਜਿੱਥੇ ਤੱਕ ਮੈਨੂੰ ਲੱਗਦਾ। ਠੀਕ ਹੈ ਬਾਈ।
ਹਾਂਜੀ
ਬਾਕੀ ਭਰਾ ਆਪਣੇ ਪਿੰਡ ਦੇ ਰਹਿਣ ਵਾਲੇ ਆ, ਪੇਂਡੂ ਬੰਦੇ ਆ ਉਹ, ਜਿਵੇਂ ਕਹਿੰਦੇ ਅਸੀਂ ਸਿੱਧੇ ਸਾਦੇ ਬੰਦੇ ਕਹਿੰਦਾ ਸੁਭਾਅ ਵੀ ਸਾਡੇ ਉਹੀ ਆ। ਤੇ ਜਿਹੋ ਜਿਹਾ ਕੋਈ ਬੰਦਾ ਆ ਜਾਊਗਾ, ਠੀਕ ਹੈ, ਮਿਲ ਵਰਤਣ ਵਾਲਾ, ਉਹੋ ਜਿਹਾ ਕੋਈ ਗੱਲ ਨਹੀਂ, ਮਾਣ ਤਾਣ ਵੀ ਕਰ ਦੇਣਗੇ।
ਹਾਂਜੀ ਹਾਂਜੀ,
ਕਈ ਵਾਰੀ ਕੋਈ ਗਰੀਬ ਬੰਦਾ ਹੁੰਦਾ ਯਾਰ ਵੀ ਜਿਹਦੇ ਕੋਲ ਰੱਖੇ ਹੁੰਦੇ ਜਾਨਵਰ, ਕੋਈ ਗੱਲ ਨਹੀਂ, ਕਰ ਲਾਂਗੇ ਉਹੋ ਜਿਹਾ ਰੇਟ।
ਜ਼ਰੂਰ ਬਈ। ਯਾਰ ਕਿਸੇ ਬੰਦੇ ਦਾ ਬਈ ਆਪਾਂ ਸ਼ੌਂਕ ਨਹੀਂ ਮਰਨ ਦਿੰਦੇ।
ਹਾਂ
ਜੇ ਕਈ ਵਾਰੀ ਕੋਈ ਬੰਦਾ ਐਂ ਆ ਵੀ ਇੱਕ ਘੋੜੀ ਰੱਖੀ ਵੀ ਆ, ਠੀਕ ਠਾਕ ਹੈ ਘਰੋਂ, ਆਪਾਂ ਉਹ ਤੋਂ ਫੀਸ ਵੀ ਨਹੀਂ ਲੈਂਦੇ ਤਾਂ ਵੀ ਨਹੀਂ ਕੋਈ ਫਰਕ।
ਹਾਂ, ਅੱਛਾ, ਇਹ ਵੀ ਗੱਲਬਾਤ ਹੈਗੀ ਆ।
ਇਹ ਵੀ ਗੱਲਬਾਤ ਆ।
ਲੈ ਵੀ ਹੁਣ 31,000 ਦਾ ਵੀ ਰੌਲਾ ਖਤਮ ਕਰਤਾ ਬਾਈ ਨੇ।
ਹਾਂਜੀ।
ਠੀਕ ਆ, ਹੁਣ ਵੈਸੀ ਨਾ ਕੋਈ ਆ ਕੇ ਕਹਿ ਦਿਓ ਇੱਥੇ ਕਿਤੇ ਵੀ ਯਾਰ ਵੀ ਸਾਡਾ ਤਾਂ ਵੀ ਫ੍ਰੀ ਚ ਕੰਮ ਕਰਦੇ, ਠੀਕ ਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਬਈ।
ਤੇ ਪਰ ਜੇ ਕੋਈ ਲੋੜਵੰਦ ਹੋਇਆ ਉਹਦੇ ਵਾਸਤੇ ਕੋਈ ਗੱਲ ਨਹੀਂ, ਉਹਦੇ ਵਾਸਤੇ ਫ੍ਰੀ ਵੀ ਲਾ ਦਾਂਗੇ ਸੇਵਾ।